ਨਾ ਹੁਕਮ ਸਿੰਘ ਹੈ ਜੀ ਪਿੰਡ ਨੂਰਵਾਲ ਤੋਂ ਕੱਲ ਅਸਲ ਵਿੱਚ ਨਾ ਜਦੋਂ ਇਹ ਬੰਨ ਜਿਹੜਾ ਇਹ 20 ਫੁੱਟ ਉੱਚਾ ਬੰਨ ਸੀਗਾ ਇਹ ਤੋਂ ਦਰਿਆ ਜਿਹੜਾ ਵਾ ਉਹ ਤਿੰਨ ਤੇ ਦੋ ਤਿੰਨ ਤਿੰਨ ਕਿਲੇ ਦੂਰ ਵਗ ਰਿਹਾ ਸੀ ਤੇ ਬਿਲਕੁਲ ਛਾਂ ਸੀਗਾ ਥੋੜੇ ਦਿਨਾਂ ਦਾ ਇਹ ਵਹਿਣ ਐਸਾ ਖੁਰਿਆ ਕਿ ਇਹ ਜਿਹੜਾ ਦਰਿਆ ਦੀ ਢਾਹ ਜਿਹੜੀ ਆ ਬੰਨ ਦੇ ਵਿੱਚ ਕੋਈ ਬਿਲਕੁਲ ਵਿੱਚ ਆ ਗਈ ਪਹਿਲਾਂ ਬੰਡ ਗਿਆ ਬੰਡ ਡੇ ਗਏ ਦੇ ਬਾਅਦ ਹਰ ਇੱਕ ਬੰਦਾ ਜਿਹੜਾ ਉਹ ਰੋਇਆ ਕਿਉਂਕਿ ਹਰ ਇੱਕ ਬੰਦੇ ਨੇ ਬੜੀ ਮਿਹਨਤ ਕੀਤੀ ਸੀਗੀ ਤੇ ਉਸ ਤੋਂ ਬਾਅਦ ਜਿਹੜੇ ਕੱਲ ਰਾਤ ਹਾਲਾਤ ਬਣੇ ਕੱਲ ਦਿਨ ਤੋਂ ਹੀ ਬਹੁਤ ਜ਼ਿਆਦਾ ਢਾ ਸੀਗੀ ਔਰ ਇਹ ਲੱਗ ਰਿਹਾ ਸੀ ਕਿ ਘੜੀ ਤੱਕ ਪਲ ਪਲ ਤੱਕ ਇਹ ਮਤਲਬ ਇਹ ਖਿਲਰ ਜਾਣਾ ਦੋ ਕੋਜ ਦਾ ਹਾਲਾਤ ਇਦਾਂ ਦਾ ਬਣਿਆ ਵੀ ਜਿਹੜਾ ਵਾ ਵੀ ਇਦਾਂ ਦਾ ਲੱਗਾ ਵੀ ਇਹ ਕੰਮ ਖਰਾਬ ਹੋ ਗਿਆ ਔਰ ਫੋਨ ਵੀ ਆਪਸ ਵਿੱਚ ਵੀ ਫੋਨੇ ਹੋ ਗਿਆ ਵੀ ਇਹ ਕੰਮ ਖਰਾਬ ਹੋ ਗਿਆ ਤੇ ਮਸ਼ੀਨ ਵੀ ਸਾਡੀ ਜਿਹੜੀ ਸੀ ਉਹ ਫਿਰ ਥੋੜਾ ਲੜਕਾ ਡਰ ਗਿਆ ਉਹ ਲੱਗਿਆ ਪਿੱਛੇ ਕੱਢ ਕੇ ਲੱਗਿਆ ਉਸ ਵੇਲੇ ਫਿਰ ਰਾਣਾ ਇੰਦਰਪ੍ਰਤਾ ਸਿੰਘ ਇੱਥੇ ਆ ਕੇ ਕਹਿੰਦੇ ਤੁਸੀਂ ਘਬਰਾਓ ਨਾ ਕੀ ਪਤਾ ਹੁੰਦਾ ਜਾਂਦੇ ਜਾਂਦੇ ਫਿਰ ਵੀ ਫਿਰ ਦੁਬਾਰਾ ਮਸ਼ੀਨ ਨੂੰ ਉੱਥੇ ਵੜਿਆ ਔਰ ਜਿਹੜਾ ਵਾ ਉਸ ਵੇਲੇ ਫਿਰ ਬਾਹਰਲੇ ਬੰਨੇ ਮਿੱਟੀ ਲਾਉਣੀ ਸ਼ੁਰੂ ਕੀਤੀ ਉਹ ਮਿੱਟੀ ਗਿੱਲੀ ਸੀਗੀ ਜਲਗਣ ਸੀਗੀ ਉਹ ਫਿਰ ਉਹ ਕੁਝ ਇੰਨਾ ਜ਼ਿਆਦਾ ਕਰਨੀ ਸੀ ਪਾਰੇ ਰਾਤ ਫਿਰ ਜਦੋਂ 2 ਵਜੇ ਹਾਲਾਤ ਇਦਾਂ ਦੇ ਬਣੇ ਵੀ ਆਪਾਂ ਇਹਨੂੰ ਕੋਈ ਸੈਕੰਡ ਆਪਸ਼ਨ ਜਿਹੜੀ ਆ ਉਹਨੂੰ ਕੀਤਾ ਜਾਵੇ ਸੈਕੰਡ ਆਪਸ਼ਨ ਦੇ ਵਿੱਚ ਫਿਰ ਇਹ ਸੀਗਾ ਕਿ ਅੱਗੇ ਦੀ ਕੋਈ ਅੱਧਾ ਕੱਲਾ ਕੱਲਾ ਛੱਡ ਕੇ ਇੱਕ ਹੋਰ ਬੰਦ ਤਿਆਰ ਕੀਤਾ ਜਾਵੇ ਚਲੋ ਸਾਡੀ ਵੀ ਡਿਮਾਂਡ ਸੀ ਕਿ ਇੱਕ ਟੋੜ ਚਾਰ ਪੋਕਲਨਾ ਚਾਹੀਦੀਆਂ ਹੈਗੀਆਂ ਪੋਕਲਨਾ ਤੇ ਤਾਂ ਕਰਕੇ ਇਹ ਮਸਲਾ ਹੱਲ ਹੋ ਜਾਊਗਾ ਚਲੋ ਇੰਦਰ ਪ੍ਰਤਾਪ ਸਿੰਘ ਜੀ ਉਹਨਾਂ ਨੇ ਐਮ ਐਲ ਏ ਸਾਹਿਬ ਨੇ ਪੂਰੀ ਜਤਨਸ਼ੀਲ ਹੋ ਕੇ ਤੇ ਜੱਕਦਮ ਫਿਰ ਤਿੰਨ ਸਾਨੂੰ ਮਿਲ ਗਈਆਂ ਇੱਕ ਸਾਡੀ ਮਸ਼ੀਨ ਜਿਹੜੀ ਖਰਾਬ ਹੋ ਗਈ ਤੇ ਜਿਹੜੀਆਂ ਤਿੰਨ ਸੀ ਇਹਨਾਂ ਨੇ ਫਿਰ ਪੂਰ ਜੋਰ ਜਿਹੜਾ ਸੀਗਾ ਉਹਨਾਂ ਜੋਰ ਲਾਇਆ ਤੇ ਪ੍ਰਮਾਤਮਾ ਦੀ ਫਿਰ ਇਹ ਗੁਰੂ ਅਮਰਦਾਸ ਜੀ ਦਾ ਐਡਵਾਂਸ ਬਣਿਆ ਤੇ ਗੁਰੂ ਅਮਰਦਾਸ ਜੀ ਦੀ ਮਿਹਰ ਹੋ ਗਈ ਗੁਰੂ ਅਮਰਦਾਸ ਜੀ ਨੇ ਫਿਰ ਲਾਜ ਜਿਹੜੀ ਸੀ ਉਹ ਰੱਖ ਲਈ ਇਹ ਜਿਹੜਾ ਉਧਰੋਂ ਕਰੀਬ ਪੌਣੇ 11 ਵਜੇ ਮਸ਼ੀਨਾਂ ਨੇ ਜਿਹੜੀਆਂ ਲਾਸਟ ਬਾਗਟਾ ਸੀਗੀਆਂ ਉਹ ਸਿੱਟ ਕੇ ਤੇ ਇੱਕ ਵਾਰ ਇਹਨੂੰ ਜੋੜ ਦਿੱਤਾ ਸੀ ਤੇ 11 ਵਜੇ ਜਿਹੜਾ ਇਹ ਬੰਨ ਖਿਲਰ ਜਾਂਦਾ ਉਹ ਫਿਰ ਜਿਹੜੀਆਂ ਪੋਕਲੈਨਾਂ ਸੀਗੀਆਂ ਉਹਨਾਂ ਨੂੰ ਜੱਕਦਮ ਉੱਤੋਂ ਦੀ ਟਪਾ ਕੇ ਦੂਜੀ ਦੂਜੀ ਸਾਈਡ ਤੇ ਕੀਤਾ ਗਿਆ ਔਰ ਬਾਹਰਲੇ ਬੰਨੇ ਤੋਂ ਮਿੱਟੀ ਲੱਗਦੀ ਰਹੀ ਫਿਰ ਰਾਤ ਸਾਰੀ ਰਾਤ ਚੱਲੀਆਂ ਨੇ ਤੇ ਜਿਹੜਾ ਰਾਤ ਰਾਤ ਜਿਹੜਾ ਸੀਗਾ ਇਹ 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 ਕੰਟਰੋਲ ਹੋ ਗਿਆ ਸਾਰਾ ਔਰ ਜਿਹੜਾ ਇਹ 4500 ਏਕੜ ਦਾ ਇਹ ਇਸ ਵੇਲੇ ਬਚਿਆ ਹੋਇਆ ਪਰਮਾਤਮਾ ਦੀ ਮਿਹਰ ਆ ਹੁਣ ਜਿਹੜੀ ਖੇਰ ਖਵਾਜੀ ਵੱਲੋਂ ਬਾਬਾ ਖੇਰ ਖਵਾਜੀ ਵੱਲੋਂ ਜਿਹੜੀ ਦਰਿਆ ਦੀ ਢਾਹ ਲੱਗ ਰਹੀ ਆ ਉਹਨੂੰ ਰੋਕਣ ਵਾਸਤੇ ਜਿਹੜੇ ਯਤਨ ਜਿਹੜੇ ਹੋ ਰਿਹਾ ਔਰ ਨਾਲ ਦੀ ਨਾਲ ਅਰਦਾਸ ਬੇਨਤੀਆਂ ਸਾਰੀ ਸੰਗਤ ਕਰ ਲਈ ਆ ਇੱਥੇ ਸੰਤ ਬਾਬਾ ਜੈ ਸਿੰਘ ਜੀ ਉਹਨਾਂ ਦੀ ਸੰਗਤ ਜਿਹੜੀ ਪਿੱਛੇ ਕਟਿਆ ਦੇ ਲੱਗੀ ਹੋਈ ਆ ਪਰ ਪਰ ਕੇ ਦੇਣ ਲਈ ਆ ਔਰ ਉਹਨਾਂ ਦੀ ਟੀਮ ਸੰਤ ਬਾਬਾ ਸੁਖਾ ਸਿੰਘ ਜੀ ਸਰਹਾਲੀ ਸਾਹਿਬ ਵਾਲਿਆਂ ਦੀ ਟੀਮ ਜਿਹੜੀ ਆ ਉਹ ਇੱਥੇ ਆਣ ਕੇ ਮੌਕੇ ਤੋਂ ਕੰਮ ਤੇ ਲੱਗੀ ਹੋਈ ਆ ਬਾਕੀ ਹੋਰ ਇਲਾਕਾ ਨਿਵਾਸੀ ਸਾਥ ਸੰਗਤਾਂ ਹਰ ਹਰ ਪਖ ਤੋਂ ਹਰ ਲੋਕ ਇੱਥੇ ਆ ਰਹੇ ਔਰ ਆਣ ਕੇ ਮਦਦ ਕਰ ਰਹੇ ਆ ਔਰ ਅੱਗੇ ਪ੍ਰਮਾਤਮਾ ਦਾ ਉਹ ਆਪਾਂ ਨੂੰ ਵਿਸ਼ਵਾਸ ਹੈ ਕਿ ਪ੍ਰਮਾਤਮਾ ਗੁਰੂ ਅਮਰਦਾਸ ਜੀ ਸਾਡੀ लाज ਰੱਖਣਗੇ ਔਰ ਇਹ ਮੁਕੰਮਲਤਾ ਹੋ ਕੇ ਇਥੇ ਦਰਿਆਈ ਢਾ ਜਿਹੜੀ ਆ ਬੰਦ ਹੋ ਜਾਏਗੀ ਕੱਲ ਜਿਹੜਾ ਇਸ ਮਨੂ ਢਾ ਲੱਗੀ ਸੀ ਰਾਤੋ ਰਾਤ ਜਿਹੜਾ ਬੰਨ ਤਿਆਰ ਕਰਨ ਦੇ ਵਿੱਚ ਸੱਜਣੇ ਉਹ ਕੀ ਕਹਿਣਾ ਚਾਹੁੰਦੇ ਦੇਖੋ ਇਹ ਆਪਣਾ ਖਿਜਰਪੁਰ ਜੋ ਬੰਨਾ ਭਾਜੇ ਤੋਂ ਥਲੇ ਤੇ ਮੈਂ ਸਮਝਦਾ ਕੁੱਤਕ ਹੀ ਹੋਇਆ ਰਾਤ ਤੇ ਗੁਰੂ ਅਮਰਦਾਸ ਜੀ ਮਹਾਰਾਜ ਆਪ ਚੱਲ ਕੇ ਮੇਰੇ ਖਾਲਾ ਕਲ ਸ਼ੀਤੀ ਤੜਾੜਾ ਜੀ ਅਰਦਾਸਾਂ ਬੜੀਆਂ ਕੀਤੀਆਂ ਤੇ ਗੁਰਨਾਣਕ ਦੇਵ ਜੀ ਦੀ ਕਿਰਪਾ ਹੋਈ ਜਿਹੜਾ ਬੰਨ ਸੀ ਸਾਡੇ ਦੇਖਦੇ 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 ਥਰੇ ਜਾ ਰਿਹਾ ਸੀ ਮਸ਼ੀਨ ਸੀ ਉਹ ਘਾਰੇ ਵਾਲਾ ਪਾਣੀ ਪਾਣੀ ਉਹ ਘਾਰੇ ਵਾਲੀ ਮਿੱਟੀ ਚੱਕ ਕੇ ਉਹਦੇ ਉੱਪਰ ਪਾਉਂਦੀ ਰਹੀ ਪਾਉਂਦੀ ਰਹੀ ਇੱਕ ਮਸ਼ੀਨ ਸੀ ਉਹ ਜਿਹੜਾ ਥੋੜੀ ਜਿਹੀ ਹਲਕੀ ਸੀ ਲੋਗ 2 ਵਜੇ ਹਾਰ ਕੇ ਚਲੇ ਗਏ ਮਸ਼ੀਨ ਵੀ हट ਗਈ ਤੇ ਕੁਦਰਤੀ ਤੌਰ ਤੇ ਦੋ ਮਸ਼ੀਨਾਂ ਇਹਨਾਂ ਨੇ ਸਰਦਾਰ ਹੁਕਮ ਸਿੰਘ ਜੀ ਇਧਰ ਆ ਤੇ ਹੁਕਮ ਸਿੰਘ ਜੀ ਨੇ ਟੈਲੀਫੋਨ ਕੀਤਾ ਇੰਦਰ ਨੂੰ ਕਿ ਮਸ਼ੀਨਾਂ ਪੇ ਦੋ ਮਸ਼ੀਨਾਂ ਹੋਰ ਆਈਆਂ ਆਉਂਦੇ-ਆਉਂਦੇ ਮਸ਼ੀਨਾਂ ਨੇ ਟਾਈਮ ਲਾਉਣਾ ਸੀਗਾ ਤੇ 2 2:30 3 ਵਜੇ ਫਿਰ ਉਹ 2 ਵਜੇ ਅਸੀਂ ਉਹ ਮਸ਼ੀਨ ਤੇ ਉਹ ਲੈ ਗਿਆ ਮਸ਼ੀਨ ਕੱਢ ਕੇ ਇਹ ਹੁਣ ਇਥੋਂ ਹੜ ਆਉਣਾ ਤੇ ਮੈਂ ਮਸ਼ੀਨ ਡੋਬ ਲਊਗਾ ਮਾਲਕ ਨੇ ਕਿਰਪਾ ਕੀਤੀ ਉਹਦੇ ਨੇ ਉਹਦਾ ਜਿਹੜਾ ਵੀ ਓਨਰ ਆ ਉਹ ਕਹਿੰਦਾ ਇੰਦਰ ਨੇ ਫੋਨ ਕੀਤਾ ਕਹਿੰਦਾ ਵੀ ਬਾੜੋ ਦੁਬਾਰਾ ਉਹ ਬੰਦ ਪਰ ਘਾਰਾ ਸੁਟਣ ਡਾ ਪਿਆ 4 ਘੰਟੇ 5 ਘੰਟੇ ਉਹਨੇ ਘਾਰਾ ਸੁਟਿਆ ਵਾਵਾ ਠੀਕ ਹੋ ਗਿਆ ਫੇਰ ਇੱਕੋ ਦੇ ਤੋਂ ਅਡਵਾਂਸ ਪੰਨ ਹੋਰ ਬੰਨਿਆ ਕੋਈ 4-500 ਫੁੱਟ ਪਿੱਛੇ 16 ਲੱਖs ਇੱਕ ਕਿਲਾ ਜ਼ਮੀਨ ਇਹਨਾਂ ਲੋਕਾਂ ਨੇ ਖਰੀਦੀ ਮੰਦਾ ਨਹੀਂ ਸੀ ਉਹ ਕਹਿੰਦਾ ਮੇਰੀ ਤਾਂ ਸਾਰੀ ੜਕੀ ਇਹੀ ਆ ਇਹਨਾਂ 16 ਲੱਖ ਚ ਰਾ ਤੁਰਾਤ ਜਮੀਨ ਕੀਤੀ ਉੱਪਰ ਤੇ ਬੜੇਵਾ ਪਾ ਕੇ ਇੱਕ ਨਵਾਂ ਬੰਨ ਬਣਿਆ ਔਰ ਯਕੀਨ ਮੰਨੇ ਹੋ ਰਾਤ 10 ਵਜੇ ਉਹ ਪੂਰਾ ਹੋਇਆ ਤੇ 10:05 ਤੇ ਸਾਰਾ ਹੀ ਬੰਨਾ ਬਹਿ ਗਿਆ ਤੇ ਪਾਣੀ ਜਿਹੜਾ ਜਾ ਕੇ ਅਡਵਾਂਸ ਬੰਦੇ ਨਾਲ ਲੱਗ ਗਿਆ ਫਿਰ ਗੁਰੂ ਦੀ ਕਿਰਪਾ ਉਹ ਪਾਣੀ ਘਟ ਵੀ ਗਿਆ ਪਾਣੀ ਦਾ ਜ਼ੋਰ ਵੀ हट ਗਿਆ ਪਾਣੀ ਫਿਰ ਉਧਰ ਨਿੱਤਰ ਵੀ ਗਿਆ ਸੋ ਗਾਲਿਆ ਇਹ ਯੁੱਧ ਹੈ ਯਾਰੋ ਮਾਰਗ ਦੀ ਕਿਰਪਾ ਨਾ ਹੋਵੇ ਤਾਂ ਬੰਦਾ ਕੁਝ ਨਹੀਂ ਕਰ ਸਕਦਾ ਤੇ ਯੁੱਧ ਸੰਗਤ ਸਾਰੀ ਇਕੱਠੀ ਹੋ ਕੇ ਲੜ ਰਹੀ ਆ ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਮੈਂ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਆ ਉਹ ਜੋ 4 ਪੁਆਇੰਟ ਲਿਖਿਆ ਮੈਂ ਕਿਹਾ ਭਾਈ ਆ ਵਿਹਲਾ ਇੱਕ ਦੂਜੇ ਨੂੰ ਦਾਗੀ ਕਰਨ ਦਾ ਨਹੀਂ ਆ ਇਹ ਵਿਹਲਾ ਆ ਕਿ ਤੁਸੀਂ ਇੰਜੀਨੀਅਰ ਆਪਣੇ ਪੰਜਾਬ ਦੇ ਜਿਹੜੇ ਕਾਬਿਲ ਆ ਉਹਨਾਂ ਨੂੰ ਕਹੋ ਕਿ ਵੀ ਪਾਣੀ ਸੈਟਲਾਈਟ ਮੈਪਿੰਗ ਨਾਲ ਦੇਖੋ ਕਿ ਕਿੱਥੇ ਕਿੱਥੇ ਤੈ ਜਾ ਚੁੱਕਿਆ ਔਰ ਚਾਹੇ ਬੰਬੂ ਕਾਰਟ ਜਿਹੜੇ ਉਹਨਾਂ ਨੂੰ ਦੇ ਦਿਓ ਉਹਨਾਂ 'ਚ ਬਹਿ ਕੇ ਜਾਣ ਮੌਇਨਾ ਕਰਨ ਚਾਹੇ ਆਪਣੇ ਵਾਲਾ ਹੈਲੀਕਾਪਟਰ ਵੀ ਨਾਲ ਉਹਨਾਂ ਨੂੰ ਦੇ ਦਿਓ ਚਾਰ ਪੰਜ ਬੰਦਿਆਂ ਦੀ ਟੀਮ 라ਵੀ ਵਿਆਸ ਤੇ ਸਤਲਜ ਤੇ ਕਗਰ ਇਹਨਾਂ ਦਾ ਮੌਇਨਾ ਅੱਜ ਕਰੋ ਔਰ ਇਹ ਦੇਖੋ ਕਿ ਹਰ ਹਰ ਤੀਜੇ ਸਾਲ ਕਿਉਂ ਆ ਰਿਹਾ ਇੱਕ ਵਰਲਡ ਕਲਾਸ ਕੰਸਲਟੈਂਟ ਲਿਆਉਣ ਦੀ ਲੋੜ ਹੈ ਉਹ ਮੈਂ ਪ੍ਰਧਾਨ ਮੰਤਰੀ ਨੂੰ ਲਿਖਿਆ ਸੋ ਇਦਾਂ ਦੀਆਂ ਗੱਡੀਆਂ ਔਰ ਇੱਕ ਜੱਜ ਹਾਈ ਕੋਰਟ ਦਾ ਅਪਾਇੰਟ ਕਰੋ ਜਿਹੜਾ ਸਿਟਿੰਗ ਜੱਜ ਹੋਵੇ ਉਹ ਫੈਸਲਾ ਕਰੇ ਕਿ ਇਹ ਕੁਦਰਤੀ ਆਪਤਾ ਜਾਂ ਅਫਸਰਾਂ ਦੀ ਅنگੇਲੀ ਨਾ ਚਾਹੇ ਬੀਬੀਐਮਬੀਆ ਤੇ ਚਾਹੇ ਸਾਡੀ ਪੰਜਾਬ ਦਾ ਇਰੀਗੇਸ਼ਨ ਡਿਪਾਰਟਮੈਂਟ ਹੈ ਸੈਕਟਰੀ ਹੈ ਮੰਤਰੀਆ ਇਹਨਾਂ ਦੀ ਗਲਤੀ ਨਾ ਹੋਇਆ ਉਹ ਫਿਕਸ ਕਰੋ ਰਿਸਪਾਂਸਿਬਿਲਟੀ ਲੇਕਨ ਹਾਲੇ ਤੱਕ ਕੁਝ ਨਹੀਂ ਹੋਇਆ ਉਹਦੇ ਤੋਂ ਤਿੰਨ ਮੈਨੂੰ ਪਤਾ ਲੱਗਾ ਪ੍ਰਧਾਨ ਮੰਤਰੀ ਜੀ ਆ ਰਹੇ ਆ ਤੇ ਮੈਂ ਪ੍ਰਧਾਨ ਮੰਤਰੀ ਜੀ ਨੂੰ ਚਿੱਠੀ ਲਿਖੀ ਆਹੀ ਗੱਲਾਂ ਕਿ ਇੱਕ ਸਿਟਿੰਗ ਜੱਜ ਬਿਠਾਓ ਜਿਹੜਾ ਜ਼ਿੰਮੇਵਾਰੀ ਫਿਕਸ ਕਰੇ ਉਦੇ ਨਾਲ ਨਾਲ ਭਾਗੜਾ ਬਿਆਸ ਮੈਨੇਜਮੈਂਟ ਬੋਰਡ ਉਹਦੇ ਸਾਡਾ ਡਾਇਰੈਕਟਰ ਇਰੀਗੇਸ਼ਨ ਹੋਣਾ ਚਾਹੀਦਾ ਜਿਹੜਾ ਫੈਸਲੇ ਲਵੇ ਕਿ ਕਿੰਨੇ ਫੁੱਟ ਤਈ ਅਸੀਂ ਪਾਣੀ ਰੱਖਣਾ ਡੈਮ ਨੂੰ ਕਿੰਨਾ ਖਾਲੀ ਰੱਖਣਾ ਥੋੜਾ ਖਾਲੀ ਰੱਖਣਾ ਪੈਣਾ ਅਸੀਂ ਹਰ ਸਾਲ ਡੁੱਬਣ ਦਾ ਠੇਕਾ ਨਹੀਂ ਲੈ ਲਿਆ ਕਿ ਡੁੱਬੀਏ ਅਸੀਂ ਤੇ ਪਾਣੀ ਹਰਿਆਣਾ ਔਰ ਰਾਜਸਥਾਨ ਨੂੰ ਜਾਵੇ ਜਾਵੇ ਹੁਣ ਸਾਰਾ ਪਾਕਿਸਤਾਨ ਜਾ ਰਿਹਾ ਫਾਇਦਾ ਕੀ ਔਰ ਪ੍ਰਧਾਨ ਮੰਤਰੀ ਜੀ ਨੂੰ ਮੈਂ ਇਹ ਵੀ ਕਿਹਾ ਕਿਸੇ ਨਾ ਜਿਨ੍ਹਾਂ ਦੀਆਂ ਹੜਾਂ ਦੇ ਇਲਾਕੇ ਦੀਆਂ ਜ਼ਮੀਨਾਂ ਨੇ ਉਹਨਾਂ ਨੂੰ ਕੰਪਨਸੇਸ਼ਨ ਦਿਓ 50 ਲੱਖ ਰੁਪਏ ਕਿੱਲੇ ਦਾ ਕਿਥੇ ਹੋਰ ਲੈ ਲੈਣਗੇ ਇੱਥੇ ਨਹੀਂ ਮਿਲੂਗੀ ਕਿਸੇ ਹੋਰ ਸੂਬੇ ਚਲ ਜਾਣਗੇ ਹਿੰਦੁਸਤਾਨ ਚ ਕਿਤੇ ਵੀ ਲੈ ਲੈਣਗੇ ਇਹ ਹਰ ਸਾਲ ਇਹਨਾਂ ਦੇ ਘਰ ਇਹਨਾਂ ਦੀਆਂ ਫਸਲਾਂ ਇਹਨਾਂ ਦੇ ਕੱਪੜੇ ਇਹਨਾਂ ਦੇ ਪਰਿਵਾਰ ਬੱਚੇ ਪੜ੍ਹਾਈ ਖਣੋਂ ਜਾਂਦੇ ਰਹਿੰਦੇ ਆ ਪੜ੍ਹ ਰਹੇ ਨਹੀਂ ਜਾਣ ਦਾ ਰਾਹੀ ਕਿਤੇ ਨਹੀਂ ਪੜ੍ਹਨਾ ਕੀ ਆ ਸੋ ਇਹਨਾਂ ਸਾਰੀਆਂ ਗੱਲਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਇੱਕ ਕੰਮ ਹੋਰ ਕਰੋ ਕਿ ਆ ਸਾਰਾ ਹਣ ਹੁਣ ਪਾਕਿਸਤਾਨ ਜਾ ਰਿਹਾ ਇਹਦਾ ਫਾਇਦਾ ਸਾਡਾ ਫਾਇਦਾ ਵੀ ਫੜਾ ਦਾ ਫਾਇਦਾ ਵੀ ਆ ਲੇਕਿਨ ਉਹ ਫਾਇਦਾ ਕੀ ਅਸੀਂ ਚੱਕ ਰਹੇ ਆ ਸਾਡਾ 1 ਫੁੱਟ ਵੀ ਵਾਟਰ ਲੈਵਲ ਉੱਪਰ ਨਹੀਂ ਆ ਨਾ 19 ਚ ਨਾ 23 ਚ ਨਾ 25 ਚੋਣਾ ਇਹਨੂੰ ਥੱਲੇ ਕਿਵੇਂ ਆਪਾਂ ਪੰਪ ਕਰਨਾ ਇਹਦੀਆਂ ਸਕੀਮਾਂ ਵੜਾਓ ਜੇ ਕਿਤੇ ਸਾਨੂੰ ਮੀਟਿੰਗ ਸਦੋਂਗੇ ਤਾਂ ਅਸੀਂ ਦੱਸਾਂਗੇ ਕਿ ਕਿੱਦਾਂ ਹੁੰਦਾ ਤੇ ਮੈਨੂੰ ਉਮੀਦ ਆ ਕਿ ਪ੍ਰਧਾਨ ਮੰਤਰੀ ਜਿਹੜਾ ਜਾਂਦਾ ਨਾ ਜਦੋਂ ਘੇੜਾ ਮਾਰ ਕੇ ਜਾਂਦਾ ਖਿਲੀਆਂ ਨਹੀਂ ਸੁੱਟਦਾ ਉਹ ਹੱਲ ਲੱਭ ਕੇ ਦਿੰਦਾ ਹੱਲ ਚਾਹੀਦਾ ਸਭ ਨੂੰ ਰਾਤ ਬੰਦ ਬ੍ਰੀਚ ਹੋ ਗਿਆ ਸੀ ਇਸ ਦੇ ਬਰਾਬਰ ਨਵਾਂ ਬੰਦ ਬਣਾਇਆ ਗਿਆ ਕੀ ਹਾਲਾਤ ਨੇ ਤੇ ਕਿਵੇਂ ਇਹ ਮਤਲਬ ਸਾਰਾ ਤਬਾਹ ਬਣ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਬਾਬਰ ਸਿੰਘ ਸੰਪਰਤਾਕਾਰ ਸੇਵਾ ਸ੍ਰੀ ਹਲਿ ਸਾਹਿਬ ਸੰਤ ਬਾਬਾ ਤਾਰਾ ਸਿੰਘ ਜੀ ਸੰਤ ਬਾਬਾ ਚਰਨ ਸਿੰਘ ਜੀ ਉਹਨਾਂ ਦੇ ਮੌਜੂਦਾ ਮੁਖੀ ਬਾਬਾ ਸੁਖਾ ਸਿੰਘ ਜੀ ਬਾਬਾ ਹਕਮ ਸਿੰਘ ਜੀ ਜਿਨ੍ਹਾਂ ਨੂੰ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਬਾਬਾ ਜੀ ਨੂੰ ਬੇਨਤੀ ਕੀਤੀ ਬਾਬਾ ਜੀ ਇਹ ਬੰਦ ਦਾ ਹਾਲਾਤ ਬਹੁਤ ਵਿਗੜ ਰਿਹਾ ਆ ਤੇ ਆਪ ਸੰਗਤਾਂ ਸੰਵੇਦ ਆਪ ਵੀ ਆਓ ਤੇ ਸਾਨੂੰ ਸੰਯੋਗ ਦਿਓ ਸਾਥ ਦਿਓ ਇਹ ਬੰਧ ਨੂੰ ਮਜਬੂਤ ਕੀਤਾ ਜਾਵੇ ਇਹਦੇ ਤੇ ਲੱਗਿਆ ਨੂੰ ਤਾਂ ਲਗਭਗ ਇਹਨਾਂ ਨੂੰ 2 ਮਹੀਨੇ ਹੋ ਗਏ ਆ ਜਿਹਦੇ ਵਿੱਚ ਅਸੀਂ ਵੀ ਆਣ ਕੇ ਸੇਵਾ ਦੇ ਵਿੱਚ ਸੰਯੋਗ ਕੀਤਾ 7-8 ਦਿਨ ਹੋ ਗਏ ਆ ਇਹ ਨਾਲ ਸਾਡੇ ਜਥੇਦਾਰ ਸੇਵਾ ਉਸ ਲਗਭਗ 40-50 ਸਰੀਰ ਐਂਟੀ ਨਿਊ ਤਰੇ ਆਉਂਦੇ ਆ ਜਿਹਦੇ ਵਿੱਚ ਸਾਡੇ ਬਾਬਾ ਜੀ ਨੇ ਜਿਵੇਂ ਜਿਵੇਂ ਜਿਹੜਾਾਂ ਦੀ ਡਿਊਟੀ ਲਈ ਆ ਉੱਥੇ ਉੱਥੇ ਹੀ ਸੰਭਣਦੇ ਆ ਤੇ ਜਿਵੇਂ ਮੁਖੇ ਨੂੰ ਵੀ ਸੱਦਿਆ ਗਿਆ ਰਾਣਾ ਜੀ ਨੇ ਕਿਹਾ ਬਾਬਾ ਜੀ ਨੂੰ ਕੱਲ੍ਹ ਹੀ ਰਮਦਾਸ ਚ ਲੈ ਸੀ ਉੱਥੇ ਵੀ ਬੰਨ ਜਿਹੜਾ ਵੱਡਾ ਬੰਨ ਟੁੱਟਾ ਨਾ ਤੁਸੀਂ ਬੰਨ ਉਹਨੂੰ ਬੰਨਣਾ ਸ਼ੁਰੂ ਕਰਨਾ ਸੀ ਤੇ ਇਹ ਸਾਰੇ ਉੱਥੇ ਲੈ ਕੇ ਚੱਲੇ ਸੀ ਬਾਬਾ ਜੀ ਹੁਣ ਇਹ ਟੀਮ ਹੀ ਸਾਰੀ ਤੇ ਰਾਣਾ ਸਾਹਿਬ ਨੇ ਕਿਹਾ ਬਾਬਾ ਜੀ ਆ ਬੰਨ ਜਿਹੜਾ ਵਾ ਇਹ ਟੁੱਟ ਗਿਆ ਤੇ ਲਾਕਾ 4500 5000 ਏਕੜ ਦੇ ਕਰੀਬ ਖਰਾਬ ਹੋਗਾ ਤੇ ਬਾਬਾ ਜੀ ਨੇ ਉਸੇ ਵੇਲੇ ਹੀ ਨਾਲ ਹੀ ਜਹੇਦਾਰ ਨਾਲ ਹੀ ਸੇਵਾਦਾਰ ਸੰਗਤਾਂ ਸਮੇਤ ਤੇ ਮੁਖੇ ਨੂੰ ਵੀ ਤੇ ਜਹੇਦਾਰਾਂ ਨੂੰ ਵੀ ਭੇਜਿਆ ਤੇ ਕੱਲ ਫਿਰ ਇਹਨਾਂ ਨੇ ਆਣ ਕੇ ਤੇ ਬੰਨ ਨੂੰ ਜਿਵੇਂ ਸਲਾਹ ਕਰਕੇ ਵਿਚਾਰ ਕਰਕੇ ਰਾਣਾ ਇੰਦਰਪ੍ਰਤਾਪ ਸਿੰਘ ਨਾਲ ਰਾਣਾ ਗੁਰਜੀਤ ਸਿੰਘ ਵੀ ਆਪ ਸਾਰੀ ਦਿਹਾੜੀ ਇੱਥੇ ਰਾਤ ਵੀ ਰਹਿ ਆ ਅੱਜ ਲਗਭਗ ਸਾਨੂੰ ਪਤਾ ਜੋ ਲੱਗਾ ਨਾ ਇੱਥੇ ਹਾਜ਼ਰ ਹੀ ਸੀ ਜਦੋਂ ਬੰਨ ਟੁੱਟਦਾ ਫੇਰ ਇਹ ਪੰਨ ਜਿਹੜਾ ਪਰੇ ਦੀ ਕਰਾਇਆ ਗਿਆ ਤੇ ਨਹੀਂ ਇਹ ਰਿਆ ਫੇਰ ਅੱਜ ਹੁਣ ਫੇਰ ਵੀ ਆਉਂਦੇ ਆ ਵੀ ਇੱਥੇ ਰੇਡ ਲਾ ਕੇ ਇਹਨੂੰ ਜਿਹੜੀ ਨੋਚ ਬਣਣੀ ਆ ਇਹ ਬੰਨ ਨੂੰ ਬਚਾ ਵਾਸਤੇ ਖਰਾਬ ਨਾ ਹੋਵੇ ਤੇ ਜਿਵੇਂ ਜਿਵੇਂ ਇਹ ਸੰਗਤ ਐਮ ਐਲ ਏ ਸਾਹਿਬ ਜਿੱਥੇ ਜਿੱਥੇ ਵੀ ਆਉਂਦੇ ਉੱਥੇ ਉੱਥੇ ਮਹਾਂਪੁਰਖ ਹਾਜ਼ਰ ਇੱਥੋਂ ਲੈ ਕੇ ਹੀ ਮੁੱਠਿਆਂ ਵਾਲੇ ਤੱਕ ਸੇਵਾ ਜਣੀ ਚੱਲਣ ਡੀਆਂ ਇਹਦੀ ਇਹ ਹਰੀਕੇ ਬਾਉਪੁਰ ਜਿੱਥੇ ਵੀ ਲੋੜ ਆ ਮੁੱਠਿਆਂ ਵਾਲੇ ਦੇ ਲਾਗੇ ਬੰਨੇ ਅਜਰੀ ਕੇ ਹੰਦੇ ਲਾਗੇ ਵੀ ਸਭਰਾ ਪਿੰਡ ਦੇ ਲਾਗੇ ਪਿੰਡ ੁੱਲੇ ਵਾਲਾ ਜਿੱਥੇ ਬੰਦੇ ਥੱਲਿਓਂ ਖੋਡ ਪੈ ਗਈ ਆ ਤੇ ਬਾਬਾ ਜੀ ਨੂੰ ਤਰੋਂ ਤੋਂ ਉਧਰ ਜਾਣਾ ਪਿਆ ਐਮਐਲਏ ਸਾਹਿਬ ਦਾ ਫੋਨ ਸੀਗਾ ਵੀ ਬਾਬਾ ਜੀ ਇੱਥੇ ਆਉਣ ਜ਼ਰੂਰੀ ਆ ਤੇ ਬਾਬਾ ਜੀ ਨੇ ਫਿਰ ਦਾਸ ਨੂੰ ਕੰਲਿਆ ਨਾਲ ਸੰਗਤਾਂ ਦੇ ਕੇ ਸਾਹੀ ਆਥੀ ਆਜਰੀ ਪਰਨ ਦੇ ਸੇਵਾਦਾਰਾਂ ਕਰਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ